ਜਿਹੜਾ ਸਾਡਾ ਮੇਨ ਮਕਸਦ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਪੰਜਾਬ ਪਰਸੋਂ 16 ਮਈ ਵਾਲੇ ਦਿਨ ਸਵੇਰੇ 10 ਵਜੇ ਕਾਦੀਆਂ ਦੀ ਇਸ ਇਤਿਹਾਸਕ ਧਰਤੀ ਤੇ ਪਹੁੰਚ ਰਹੇ ਨੇ ਔਰ ਕਾਦੀਆਂ ਆਈਟੀਆਈ ਦੀ ਜਿਹੜੀ ਗਰਾਊਂਡ ਆ ਉੱਥੇ ਉਹ ਜਨਤਕ ਸਭਾ ਜਿਹੜੀ ਆ ਉਹਨੂੰ ਸੰਬੋਧਨ ਕਰਨਗੇ ਔਰ ਅੱਜ ਮੈਂ মিডিਆ ਦੇ ਰਾਈ ਸਾਰਿਆਂ ਨੂੰ ਆਪਣੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਖਾਸ ਕਰਕੇ ਕਾਬੀਆਂ ਹਲਕੇ ਦੇ ਔਰ ਜ਼ਿਲ੍ਹੇ ਗਰਦਾਸਪੁਰ ਦੇ ਉਹਨਾਂ ਨੂੰ ਪਰਜੋਰ ਅਪੀਲ ਵੀ ਕਰਦਾ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀ ਕਿ ਮਾਨ ਸਾਹਿਬ ਸਾਡੇ ਇਲਾਕੇ ਚ ਆਉਣ ਔਰ ਇਲਾਕਾ ਨਿਵਾਸੀਆਂ ਦੇ ਰੂਬਰੂ ਹੋਣ ਸੋ ਉਹ ਜਿਹੜੀਆਂ ਸਾਡੇ ਇੰਤਜ਼ਾਰ ਦੀਆਂ ਘੜੀਆਂ ਸੀ ਉਹ ਖਤਮ ਹੋਈਆਂ ਨੇ ਔਰ ਪਰਸੋਂ ਮਾਨ ਸਾਹਿਬ ਆ ਰਹੇ ਆ ਸੋ ਮੈਂ ਸਾਰਿਆਂ ਨੂੰ ਇਲਾਕਾ ਨਿਵਾਸੀਆਂ ਨੂੰ ਵੀ ਅਪੀਲ ਕਰਦਾ ਔਰ ਸਾਰੇ ਮੀਡੀਆ ਵਾਲਿਆਂ ਨੂੰ ਵੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਉਸ ਦਿਨ ਉੱਥੇ ਪਹੁੰਚਣ ਔਰ ਮਾਨ ਸਾਹਿਬ ਦੇ ਅਸੀਂ ਜਿਹੜੇ ਆ ਵਿਚਾਰ ਸੁਣੀਏ ਔਰ ਸਾਰੀ ਗੱਲ ਜਿਹੜੀ ਉਹ ਲੈ ਕੇ ਜਾਈਏ ਲੰਬੇ ਸਮੇਂ ਬਾਅਦ ਇਹ ਕਿਹਾ ਕਿ ਆਰੇ ਨੇ ਕਦੀ ਕੋਈ ਤਸਨਾ ਹੋ ਗਿਆ ਤੁਹਾਨੂੰ ਸੀਐਮ ਸਾਹਿਬ ਨੂੰ ਵੀ ਹੈ ਅਸੀਂ ਅਸੀਂ ਹਲਕੇ ਵਾਈਜ਼ ਗਰੰਟੀਆਂ ਦੀ ਲਿਸਟ ਬਣਾਈ ਆ ਉਹ ਮੈਂ ਹੁਣ ਡਿਸਕਲੋਜ਼ ਨਹੀਂ ਕਰਾਂਗਾ ਉਸ ਦਿਨ ਰੈਲੀ ਵਾਲੇ ਗੈਣੀ ਤੁਹਾਨੂੰ ਜਿਹੜੇ 4-5 ਪੁਆਇੰਟ ਆ ਖਾਸ ਕਰਕੇ ਸਾਡੇ ਕਾਦੀਆਂ ਹਲਕੇ ਦੇ ਨਾਲ ਸੰਬੰਧਿਤ ਹਲਕੇ ਦੀਆਂ ਅਸੀਂ ਗਰੰਟੀਆਂ ਉਸ ਦਿਨ ਦੇਾਂਗੇ ਮਾਨ ਸਾਹਿਬ ਦੇ ਕੇ ਜਾਣਗੇ ਔਰ ਉਹ ਗਰੰਟੀਆਂ ਇਹਨਾਂ 50 ਸਾਲਾਂ ਦੇ ਵਿੱਚ ਵਿੱਚ ਪੂਰੀਆਂ ਕੀਤੀਆਂ ਜਾਣਗੀਆਂ ਕਾਫੀ ਵੱਡੇ ਐਲਾਨ ਜਿਹੜੇ ਉਦੋਂ ਹੋਣਗੇ ਬਹੁਤ ਅੱਛਾ ਬਹੁਤ ਅੱਛਾ ਰਿਸਪੌਂਸ ਚੱਲ ਰਿਹਾ ਜਿਸ ਤਰ੍ਹਾਂ ਤੁਸੀਂ ਦੇਖੋ ਕਿ ਬੜੀਆਂ ਵੱਡੀਆਂ ਵੱਡੀਆਂ ਜੁਆਇਨਿੰਗ ਦਾ ਕੱਲ ਹੀ ਸ਼੍ਰੀ ਸ਼ਵਰਨ ਸਲਾਰੀਆ ਜੀ ਜਿਹੜੇ ਭਾਜਪਾ ਦੇ ਕਾਫੀ ਵੱਡੇ ਲੀਡਰ ਸੀ ਸਾਡੇ ਜ਼ਿਲ੍ਹੇ ਨਾਲ ਸੰਬੰਧਤ ਸੀ ਉਹ ਆਮ ਆਦਮੀ ਪਾਰਟੀ 'ਚ ਆ ਗਏ ਉਸ ਤੋਂ ਪਹਿਲਾਂ ਵੀ ਚੰਡੀਗੜ੍ਹ ਤੁਸੀਂ ਦੇਖਿਆ ਹੋਣਾ ਮਾਨ ਸਾਹਿਬ ਨੇ ਕਾਫੀ ਵੱਡੀ ਗਿਣਤੀ 'ਚ ਜੁਆਇਨਿੰਗ ਹੋਦਣ 100 150 ਚੰਗਾ ਭਲਾ ਜਿਹੜਾ ਨਾਮਵਰ ਬੰਦਾ ਸਾਡੀ ਲੋਕ ਸਭਾ ਗਰਦਾਸਪੁਰ ਚੋ ਜੁਆਇਨ ਕੀਤਾ ਸ਼ੈਰੀ ਕਲਸੀ ਜੀ ਔਰ ਮੈਂ ਮਾਨ ਸਾਹਿਬ ਦੀ ਹਾਜ਼ਰੀ ਚ ਅਸੀਂ ਜੁਆਇਨਿੰਗ ਕਰਵਾਈਆਂ ਔਰ ਹੁਣ ਵੀ ਮੈਂ ਹਲਕੇ ਚ ਵੀ ਜਦੋਂ ਜਾ ਰਿਆਂ ਵਾਂ ਰੋਜ਼ ਹੀ ਸੈਂਕੜਿਆਂ ਦੀ ਗਿਣਤੀ ਚ ਪਰਿਵਾਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਨਾਲ ਸ਼ਾਮਲ ਹੋ ਰਿਹਾ ਔਰ ਦਿਨ ਬਦ ਦਿਨ ਜਿਹੜੀ ਆਮ ਆਦਮੀ ਪਾਰਟੀ ਦਾ ਕੈਂਪੇਨ ਆ ਉਹ ਬੈਟਰ ਹੁੰਦੀ ਜਾ ਰਹੀ ਆ ਔਰ ਇਸ ਤਰ੍ਹਾਂ ਲੱਗ ਰਿਹਾ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਜਿਹੜੇ ਕਿ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਲੋਕ ਸਭਾ ਗਰਦਾਸਪੁਰ ਤੋਂ ਉਹ ਚੰਗੀ ਲੀਡ ਨਾਲ ਇਥੋਂ ਜਿੱਤ ਪ੍ਰਾਪਤ ਕਰਨੀ ਸੀਟਾਂ ਤੇ ਮਾਨ ਸਾਹਿਬ ਨੇ ਜੋ ਨਾਰਾ ਦਿੱਤਾ 13 0 ਦਾ ਮੈਨੂੰ ਤਾਂ ਇਹੀ ਲੱਗ ਰਿਹਾ ਕਿ ਉਹ 13 0 ਦਾ ਨਾਰਾ ਜਿਹੜਾ ਵਾ ਉਹ ਪੂਰਾ ਹੋਏਗਾ ਔਰ ਇੱਕ ਤਰਫੀ ਮੁਕਾਬਲਾ ਜਿਹੜਾ ਵਾ ਆਉਣ ਵਾਲੇ ਦਿਨਾਂ ਚ ਪੰਜਾਬ ਚ ਦੇਖਣ ਨੂੰ ਮਿਲੇ ਪਹਿਲੀ ਸਪੈਸਿਫਿਕ ਤਾਂ ਵਾ ਕਿਉਂਕਿ ਕਾਦੀਆਂ ਦੀ ਧਰਤੀ ਤੇ ਹੋ ਰਹੀ ਹੈ ਸੋ ਇਹਦਾ ਇੰਪੈਕਟ ਜਿਹੜਾ ਵਾ ਬਹੁਤ ਵੱਡਾ ਹੋਊਗਾ ਔਰ ਸਾਡੇ ਇਲਾਕੇ ਚ ਵੀ ਇਹਦੇ ਨਾਲ ਮਾਨ ਸਾਹਿਬ ਦੇ ਆਉਣ ਦੇ ਨਾਲ ਬਹੁਤ ਵਧੀਆ